ਝਾੜੂ ਚੂੜੂ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਵੋਟਾਂ ਵੇਲੇ ਬਾਪੂ ਕਹਿੰਦੇ, ਝਾੜੂ ਚੂੜੂ ਚੱਕ ਦਿਆਂਗੇ,
ਮੁੜ ਕੇ ਸਾਡੀ ਧੌਣ ਤੇ ਗੋਡਾ ਰੱਖ ਦਿਆਂਗੇ।
ਵੋਟਾਂ ਵੇਲੇ ਬਾਪੂ
ਆਏ ਦਿਨ ਦੇਸ਼ ਵਿੱਚ ਚੋਣਾਂ ਵਾਲੀ ਖੇਡ ਅਕਸਰ ਖੇਡੀ ਜਾਂਦੀ ਰਹਿੰਦੀ ਆ। ਕਦੇ ਪੰਚਾਇਤੀ ਚੋਣਾਂ, ਕਦੇ ਸ਼ਹਿਰੀ ਚੋਣਾਂ ਤੇ ਕਦੇ ਜ਼ਿਮਨੀ ਚੋਣਾਂ। ਰਾਜਨੀਤਿਕ ਨੇਤਾਵਾਂ ਨੂੰ ਵੋਟਾਂ ਦਾ ਵਿਆਹ ਜਿੰਨਾ ਚਾਅ ਚੜ੍ਹਿਆ ਰਹਿੰਦਾ। ਜਨਤਾ ਨੂੰ ਖਾਣ ਨੂੰ ਅੰਨ ਮਿਲੇ ਨਾ ਮਿਲੇ, ਰੁਜ਼ਗਾਰ ਮਿਲੇ ਨਾ ਮਿਲੇ, ਲੋਕਾਂ ਦੀਆਂ ਬੁਨਿਆਦੀ ਲੋੜਾਂ ਦੀ ਪੂਰਤੀ ਹੋਵੇ ਜਾਂ ਨਾ ਹੋਵੇ, ਪਰ ਨੇਤਾਵਾਂ ਨੂੰ ਵੋਟਾਂ ਮਿਲਦੀਆਂ ਰਹਿਣੀਆਂ ਚਾਹੀਦੀਆਂ ਹਨ। ਲੀਡਰ ਲੋਕਾਂ ਦੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਵਾਲੀ ਗੱਲ ਹੁੰਦੀ ਹੈ। ਵੋਟਾਂ ਵੇਲੇ ਲੀਡਰ ਲੋਕ ਭੋਲੀ ਭਾਲੀ ਜਨਤਾ ਨੂੰ ਕਈ ਤਰ੍ਹਾਂ ਦੇ ਸਬਜ਼ ਬਾਗ ਵਿਖਾ ਕੇ, ਝੂਠ ਬੋਲ ਕੇ ਵੋਟਾਂ ਬਟੋਰਨ ਵਾਲੀ ਸ਼ਤਰੰਜ ਖੇਡਦੇ ਰਹਿੰਦੇ ਆ। ਝੂਠੇ ਵਾਅਦੇ, ਗੁੰਮਰਾਹ ਕੁੰਨ ਦਾਅਵੇ ਲੀਡਰ ਅਕਸਰ ਲੋਕਾਂ ਦੇ ਨਾਲ ਕਰਕੇ ਵੋਟਾਂ ਬਟੋਰ ਕੇ ਇਉਂ ਗਾਇਬ ਹੋ ਜਾਂਦੇ ਆ ਜਿਵੇਂ ਗੰਜੇ ਦੇ ਸਿਰੋਂ ਵਾਲ। ਅੱਜ ਕੱਲ੍ਹ ਫਿਰ ਪਿੰਡਾਂ ਦੇ ਵਿੱਚ ਵੋਟਾਂ ਦਾ ਸੀਜ਼ਨ ਚੱਲ ਰਿਹਾ। ਪੰਜਾਬ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਵਾਈਆਂ ਜਾ ਰਹੀਆਂ ਹਨ, ਪਰ ਕੁਝ ਥਾਵਾਂ ਤੇ ਜਾਗਰੂਕ ਲੋਕਾਂ ਵੱਲੋਂ ਵੋਟਾਂ ਦਾ ਬਾਈਕਾਟ ਕੀਤਾ ਜਾ ਰਿਹਾ। ਲੋਕ ਇਹ ਨਾਅਰੇ ਲਗਾ ਰਹੇ ਆ ਕਿ ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਇੱਦਾਂ ਹੀ ਹੁੰਦਾ, ਲੀਡਰ ਲੋਕ ਵੋਟਾਂ ਵੇਲੇ ਕਈ ਤਰ੍ਹਾਂ ਦੇ ਸਬਜ਼ ਬਾਗ ਵਿਖਾ ਕੇ ਬਾਅਦ ਵਿੱਚ ਕੋਈ ਸਾਰ ਨਹੀਂ ਲੈਂਦਾ ਕਿਸੇ ਦੀ। ਇਸੇ ਲੜੀ ਤਹਿਤ ਲੋਹੀਆਂ ਹਲਕੇ ਦੇ ਪਿੰਡ ਗੱਟਾ ਮੁੰਡੀ ਕਾਸੂ ਦੀ ਧੱਕਾ ਬਸਤੀ ਦੇ ਵਿੱਚ ਲੋਕਾਂ ਨੇ ਵੋਟਾਂ ਦਾ ਬਾਈਕਾਟ ਕੀਤਾ, ਕਿਉਂਕਿ ਲੋਕ ਲੀਡਰਾਂ ਦੇ ਲਾਰਿਆਂ ਤੋਂ ਅੱਕੇ ਪਏ ਆ। ਇੱਕ ਅੱਛੇ ਲੋਕਤੰਤਰ ਵਾਸਤੇ ਵੋਟਾਂ ਹੋਣੀਆਂ ਤਾਂ ਜ਼ਰੂਰੀ ਆ, ਪਰ ਇੱਥੇ ਲੋਕਤੰਤਰ ਹੈ ਕਿੱਥੇ? ਲੋਕਤੰਤਰ ਦਾ ਤਾਂ ਮਜ਼ਾਕ ਬਣਿਆ ਪਿਆ। ਇਸੇ ਲਈ ਲੋਕ ਵੋਟਾਂ ਦਾ ਵਿਰੋਧ ਕਰ ਰਹੇ ਆ, ਵੋਟਾਂ ਦਾ ਬਾਈਕਾਟ ਕਰ ਰਹੇ ਆ। ਪਰ ਮੇਰੇ ਖਿਆਲ ਨਾਲ ਵੋਟਾਂ ਦਾ ਬਾਈਕਾਟ ਕਰਨ ਨਾਲੋਂ ਲੋਕਾਂ ਨੂੰ ਨੋਟਾ ਦਾ ਇਸਤੇਮਾਲ ਕਰਕੇ ਨਿਕੰਮੀ ਤੇ ਢੀਠ ਰਾਜਨੀਤੀ ਦੇ ਮੂੰਹ 'ਤੇ ਚਪੇੜ ਮਾਰਨੀ ਚਾਹੀਦੀ ਹੈ। ਪਰ ਲੋਕਾਂ ਦੀ ਮਰਜ਼ੀ ਹੈ, ਕਿਉਂਕਿ ਇੱਕ ਆਹੀ ਟਾਈਮ ਹੁੰਦਾ ਹੈ ਕਿ ਜਨਤਾ ਲੋਕਤੰਤਰ ਦੀ ਸਹੀ ਢੰਗ ਨਾਲ ਵਰਤੋਂ ਕਰਕੇ ਆਪਣਾ ਓਪੀਨੀਅਨ ਦਿੰਦੀ ਹੈ। ਸੋ ਆਓ ਲੋਕਾਂ ਦਾ ਰਾਏ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅਸੀਂ ਗੱਟਾ ਮੰਡੀ ਕਾਸੂ ਪਿੰਡ ਧੱਕਾ ਬਸਤੀ ਦੇ ਸਾਰੇ ਪਿੰਡ ਨੇ ਇਹ ਫੈਸਲਾ ਲਿਆ ਕਿ ਅਸੀਂ ਜਿਹੜੀ ਇਲੈਕਸ਼ਨ ਹੋ ਰਹੀ ਹੈ ਹੁਣ, ਅਸੀਂ ਬਾਈਕਾਟ ਕੀਤਾ ਆਪਣੇ ਸਾਰੇ ਪਿੰਡ ਵੱਲੋਂ। ਸਾਰੇ ਪਿੰਡ ਨੇ ਇਹ ਫੈਸਲਾ ਲਿਆ ਵੀ ਅਸੀਂ ਵੋਟ ਕਿਸੇ ਨੂੰ ਨਹੀਂ ਪਾਵਾਂਗੇ, ਕਿਉਂਕਿ ਵੋਟਾਂ ਲੈ ਕੇ ਮੁੜ ਕੇ ਆਪਣੇ ਵਾਅਦਾ ਕਰਕੇ ਮੁੱਕਰ ਜਾਂਦੇ ਲੋਕ। ਜਿਹੜੇ ਬੰਦੇ ਖੜੇ ਆ ਕੈਂਡੀਡੇਟ, ਜਿੱਦਾਂ ਵੀ ਕੋਈ ਵੀ ਆਉਂਦਾ, ਸਾਡੇ ਨੇ ਵੀ ਹਰ ਵਾਰੀ ਧੱਕਾ ਕਰਦੇ, ਅਸੀਂ ਵੋਟ ਨਹੀਂ ਦਿਆਂਗੇ। ਸਾਡੇ ਪਿੰਡ ਦਾ ਇਹੋ ਫੈਸਲਾ ਹੈ ਇੱਕ ਵਾਰ। ਚਲੋ ਉਹਨਾਂ ਨੂੰ ਕਰ।
ਨਾਲ ਇਹ ਲੀਡਰਾਂ ਨੇ ਇੰਨੇ ਹੀ ਵਾਅਦੇ ਕੀਤੇ ਕਿ ਅਸੀਂ ਉੱਨੀ ਵਾਲੇ ਹੜ੍ਹ ਵਿੱਚ ਲੁੜੇ, ਉਸ ਤੋਂ ਬਾਅਦ ਸਾਨੂੰ ਤੇਈ ਵਾਲੇ ਹੜ੍ਹ ਦੇ ਵਿੱਚ ਇਹਨਾਂ ਨੇ ਥਾਂ ਦਾ ਲਾਰਾ ਲਾ ਕੇ ਸਾਨੂੰ ਦੇ ਕੇ ਵੱਡੇ ਵੱਡੇ ਅਫਸਰ ਵੇਰ ਚੁੱਕੇ ਸੀ। ਅੱਜ ਅਸੀਂ ਇਹਨਾਂ ਸਰਪੰਚਾਂ ਤੇ ਇਹਨਾਂ ਲੋਕਾਂ ਦੇ ਅੱਗੇ ਅਸੀਂ ਕਿਸ ਤਰ੍ਹਾਂ ਯਕੀਨ ਕਰ ਲਈਏ? ਕਿਉਂਕਿ ਸਾਡੇ ਪਿੰਡ ਦਾ ਇਹੀ ਇੱਕ ਆ ਕਿ ਅਸੀਂ ਕਿਸੇ ਨੂੰ ਵੀ ਨਹੀਂ ਵੋਟ ਪਾਉਣ ਜਾਵਾਂਗੇ। ਕਿਉਂ ਨਹੀਂ ਪਾਉਣ ਜਾਵਾਂਗੇ? ਕਿਉਂਕਿ ਸਾਨੂੰ ਹਰ ਪਾਸੋਂ ਦਾ ਹੀ ਧੱਕਾ, ਸਾਡੇ ਨਾਲ ਕੁਛ ਵੀ ਨਹੀਂ ਸਾਨੂੰ ਦਿੰਦੇਗੇ। ਪਰ ਨਹੀਂ, ਇਸ ਵਾਰ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣੀ ਕਿ ਸਾਡੇ ਪਿੰਡ ਦਾ ਇਹੀ ਏਕਾ ਹੈ, ਕਿਉਂਕਿ ਜਿੰਨੀ ਵਾਰੀ ਸਾਡੇ ਨਾਲ ਹੋਇਆ ਉਨੀ ਵਾਰੀ ਸਾਡੇ ਨਾਲ ਇਹਨਾਂ ਨੇ ਧੋਖਾ ਕੀਤਾ। ਕਿਉਂਕਿ ਇਹ ਤੋਂ ਬਾਅਦ ਵਿੱਚ ਕਿ ਸਾਡੇ ਰਿਕਵੈਸਟ ਇਹੀ ਹੈ, ਮੇਰੀ ਇਹੀ ਰਿਕਵੈਸਟ ਹੈ ਕਿ ਸਾਡੇ ਪਿੰਡ ਵਾਲਿਆਂ ਦੇ ਵੀ ਅੱਗੇ ਕੋਈ ਵੀ ਵੀਰ ਭਰਾ ਸਾਨੂੰ ਚੀਰ ਕੇ ਕੋਈ ਵੀ ਵੋਟ ਨਾ ਹੀ ਪਾਉਣ ਜਾਵੇ ਤਾਂ ਚੰਗਾ ਹੈ। ਕਿਉਂ ਜਿੰਨੀਆਂ ਵਾਰੀ ਗਏ ਹਾਂ, ਆਪਣੇ ਪਿੰਡ ਵਾਲੇ ਚੀਰ ਕੇ, ਇਸ ਵੀਡੀਓ ਦੇ ਵਿੱਚ ਵੀ ਜਿੱਥੇ ਵੀ ਜਾਵੇ ਸਾਡੇ ਹਰ ਇੱਕ ਸਾਡੇ ਪਿੰਡ ਦੇ ਹਰ ਇੱਕ ਸਾਡੇ ਘਰ ਦਾ ਜੀ ਜਿਹੜਾ ਵੀ ਵੇਖੇ, ਇਹ ਗੱਲ ਹੀ ਕਵੇ ਕਿ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣ ਜਾਣੀ, ਕਿਉਂਕਿ ਜਿੰਨੀ ਵਾਰ ਦਾ ਧੱਕਾ ਸਾਡੇ ਨਾਲ ਹੋ ਰਿਹਾ, ਤੇਈ ਵਾਲੇ ਵਿੱਚ ਹੋਇਆ, ਉੱਨੀ ਵਾਲੇ ਹੜ੍ਹ ਵਿੱਚ ਹੋਇਆ, ਤੇਈ ਵਾਲੇ ਹੜ੍ਹ ਵਿੱਚ ਹੋਇਆ, ਹੱਦ ਸਾਡੇ ਨਾਲ ਪੱਚੀ ਵਾਲੇ ਹੜ੍ਹ ਵਿੱਚ ਵੀ ਆਹੀ ਕੁਛ ਹੋਇਆ ਕਿ ਸਾਡੀ ਤਿੰਨ ਸੌ ਵੋਟ ਹੈ ਕਿ ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇੱਥੇ ਸਾਡੇ ਤਿੰਨ ਹੜ੍ਹ ਹੋ ਗਏ ਆ। ਉੱਨੀ ਵਾਲਾ ਹੜ੍ਹ ਆਇਆ ਸੀ, ਤੇਈ ਵਾਲਾ ਤੇ ਹੁਣ ਪੱਚੀ ਵਾਲਾ ਹੜ੍ਹ। ਇੱਥੇ ਸਾਡਾ ਪਿੰਡ ਮਜ਼ਦੂਰ ਲੋਕ ਬੈਠੇ ਆ, ਗਰੀਬ ਲੋਕ ਆ, ਤੇ ਇੰਨੀ ਗੁੰਜਾਇਸ਼ ਨਹੀਂ ਕਿ ਅਸੀਂ ਕਿਤੇ ਪਾਸੇ ਉੱਠ ਕੇ ਜਾਈਏ, ਜ਼ਮੀਨ ਲੈ ਲਈਏ ਜਿਹੜੀ ਪਾਸੇ ਪੰਜ ਸੱਤ ਮਰਲੇ ਕਿਆ ਰਹਿਣ ਸਹਿਣ ਕਰ ਲਈਏ। ਦੇਖੋ, ਅਸੀਂ ਸਾਰੇ ਕੋਈ ਵੀ ਲੀਡਰ ਆਉਂਦਾ ਵਾ, ਅਸੀਂ ਉਹਨਾਂ ਅੱਗੇ ਮੰਗ ਇਹੀ ਰੱਖਦੇ ਆ ਕਿ ਜੇ ਪਾਣੀ ਆਉਂਦਾ ਵਾ ਤਾਂ ਅਸੀਂ ਜੇ ਅਗਲੇ ਪਾਣੀ 'ਚ ਜਿੱਦਾਂ ਆਇਆ ਤਾਂ ਅਸੀਂ ਲੁੜ੍ਹ ਨਾ ਜਾਈਏ, ਸਾਨੂੰ ਪੰਜ ਪੰਜ ਮਰਲੇ ਜਗ੍ਹਾ ਦਿੱਤੀ ਜਾਵੇ ਕਿਤੇ ਦੂਰ ਇੱਥੋਂ ਦਰਿਆ ਤੋਂ। ਤੇ ਦੇਖੋ ਜੀ, ਸਾਰੇ ਲੀਡਰ ਕੋਈ ਵੀ ਆਉਂਦਾ ਇੱਥੇ ਲਾਰਾ ਲਾ ਜਾਂਦੇ ਆ, ਪਰ ਕਿਸੇ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ।
ਵੋਟਾਂ ਵੇਲੇ ਬਾਪੂ ਕਹਿੰਦੇ, ਪਿਛਲੀਆਂ ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ। ਪਿਛਲੀਆਂ ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ। ਵੋਟਾਂ ਦੀ ਰਾਜਨੀਤੀ ਕਰਨ ਵਾਲਿਆਂ ਨੂੰ ਵੋਟਾਂ ਨਹੀਂ ਦੇਵਾਂਗੇ। ਵੋਟਾਂ ਵੇਲੇ ਝੂਠੇ ਲਾਰੇ ਲੱਪੇ ਨਹੀਂ ਚੱਲਣਗੇ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ। ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ। ਨੌਜਵਾਨ ਭਾਰਤ ਸਭਾ ਜਿੰਦਾਬਾਦ। ਵੋਟਾਂ ਲੈ ਕੇ ਮੁੱਕਰਨ ਵਾਲੀਆਂ ਰਾਜਨੀਤਿਕ ਧਿਰਾਂ ਮੁਰਦਾਬਾਦ। ਮਜ਼ਦੂਰਾਂ ਨਾਲ ਵੋਟਾਂ ਵੇਲੇ ਝੂਠੇ ਵਾਅਦੇ ਕਰਨ ਵਾਲੀਆਂ ਰਾਜਨੀਤਿਕ ਧਿਰਾਂ ਮੁਰਦਾਬਾਦ। ਮਜ਼ਦੂਰਾਂ ਨਾਲ ਧੋਖੇਬਾਜ਼ੀ, ਧੱਕੇਸ਼ਾਹੀ ਨਹੀਂ ਚੱਲੇਗੀ। ਵੋਟਾਂ ਵੇਲੇ ਕੀਤੇ ਲੋਕਾਂ ਨਾਲ ਵਾਅਦੇ ਪੂਰੇ ਕਰੋ।
ਵਾਅਦੇ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਧੱਕਾ ਬਸਤੀ ਦੇ ਲੋਕਾਂ ਦਾ ਇੱਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਚਲੋ ਜੀ।